ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਅੱਜ ਅਸੀਂ ਮੰਡਲ ਆਫਿਸ ਹਰਸੀ ਪਿੰਡ ਵਿਖੇ ਇੱਕ ਮੀਟਿੰਗ ਕੀਤੀ ਹੈ, ਜਿਸ ਵਿੱਚ ਅਸੀਂ ਆਮ ਪਬਲਿਕ ਨੂੰ, ਲੋਕਾਂ ਨੂੰ ਇਹ ਜਾਣੂ ਕਰਵਾਇਆ ਜੋ ਸੈਂਟਰ ਵੱਲੋਂ ਸਕੀਮਾਂ ਆ ਰਹੀਆਂ ਹਨ, ਜਿਸ ਵਿੱਚ ਆਵਾਸ ਯੋਜਨਾ, ਉਜਵਲ ਯੋਜਨਾ, ਕਿਸਾਨ ਨਿਧੀ ਯੋਜਨਾ ਤੇ ਉਸ ਤੋਂ ਬਾਅਦ ਵਿਸ਼ਵਕਰਮਾ ਯੋਜਨਾ ਤੇ ਇਸੇ ਰਿਲੇਟਡ ਜਿਹੜੀਆਂ ਜਨ ਧਨ ਯੋਜਨਾ ਦੇ ਰਿਲੇਟਡ ਜਿੰਨੀਆਂ ਵੀ ਸੈਂਟਰ ਵੱਲੋਂ ਸਕੀਮਾਂ ਆ ਰਹੀਆਂ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੀ ਮੋਦੀ ਸਰਕਾਰ, ਸੈਂਟਰ ਗੌਰਮੈਂਟ ਵੱਲੋਂ ਹਰ ਘਰ ਤਿਰੰਗੇ ਦੀ ਇੱਕ ਮੁਹਿੰਮ ਵਿੱਢੀ ਗਈ ਹੈ, ਉਸ ਵਿੱਚ ਅਸੀਂ ਸਾਰੇ ਹੀ ਵਰਕਰਾਂ ਨੂੰ ਅੱਜ ਲਾਮਬੰਦ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਤਿਰੰਗਾ ਝੰਡੇ ਵੀ ਮੁਹੱਈਆ ਕਰਵਾਏ ਜਾਣਗੇ ਅਤੇ ਵੱਧ ਚੜ੍ਹ ਕੇ ਇਹ ਮੁਹਿੰਮ ਨੂੰ ਹੁਲਾਰਾ ਦੇ ਕੇ ਪੰਦਰਾਂ ਅਗਸਤ ਨੂੰ ਹਰ ਘਰ ਤੇ ਤਿਰੰਗਾ ਲਵਾਇਆ ਜਾਏਗਾ। ਜੈ ਹਿੰਦ ਜੀ।